ਭਾਰਤ ਵਿੱਚ ਆਨਲਾਈਨ ਠੱਗੀ ਵਿਰੁੱਧ ਚੱਲ ਰਹੀ ਜੰਗ ਵਿੱਚ ਮੋਹਾਲੀ ਸਾਈਬਰ ਪੁਲਿਸ ਨੇ ਇੱਕ ਵੱਡੀ ਜਿੱਤ ਹਾਸਲ ਕਰਦੇ ਆ ਅੰਤਰਰਾਸ਼ਟਰੀ ਠੱਗ ਗਰੋਹ ਨੂੰ ਨਕੇਲ ਪਾ ਦਿੱਤੀ ਹੈ ਸੂਚਨਾ ਦੇ ਆਧਾਰ ਤੇ ਉੱਤਰ ਪ੍ਰਦੇਸ਼ ਦੇ ਗੋਤਮਨਗਰ ਜ਼ਿਲ੍ਹੇ ਵਿੱਚ ਰੇਡ ਕਰਕੇ ਮਕਦਮਾ ਨੰਬਰ 6 ਮਿਤੀ 18 12025 ਦੇ ਵਿੱਚ ਲੋੜਿੰਦਾ ਸੱਤ ਨਾਈਜੀਰੀਅਨ ਗਾਨਾ ਦੇਸ਼ ਦੇ ਨਾਗਰਿਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਇੱਕ ਮਕਾਨ ਵਿੱਚ ਇੱਕ ਗੁਪਤ ਠੱਗੀ ਕਾਲ ਸੈਂਟਰ ਚਲਾ ਰਹੇ ਸਨ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੁਹਾਲੀ ਹਰਮਨਦੀਪ ਸਿੰਘ ਹੰਸ ਅ ਅੱਜ ਗੁੱਡ ਆਫਟਰਨੂੰ ਟੂ ਐਵਰੀਬਾਡੀ ਅੱਜ ਵੀ ਜਿਹੜੀ ਇੱਕ ਸਾਡੀ ਪ੍ਰੈਸ ਕਾਨਫਰੰਸ ਐ ਅਸੀਂ ਰੱਖੀ ਹੈਗੀ ਜਿਹੜੇ ਸਾਈਬਰ ਵਿੰਗ ਮੁਹਾਲੀ ਦਾ ਡਿਸਟ੍ਰਿਕਟ ਦਾ ਹੈਗਾ ਉਹਨਾਂ ਨੇ ਇੱਕ ਬੜਾ ਚੰਗਾ ਕੰਮ ਕਰਦੇ ਹੋਏ ਜਿਹੜਾ ਇੱਕ ਗੈਂਗ ਹੈਗਾ ਉਹਨੂੰ ਬਸਟ ਕੀਤਾ ਜੋ ਲੋਕਾਂ ਨਾਲ ਆਨਲਾਈਨ ਠੱਗੀਆਂ ਮਾਰ ਰਹੇ ਸੀਗੇ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਸੱਤ ਐਫਰੀਕਨਸ ਅਰੈਸਟ ਕੀਤੇ ਆ ਜਿਹੜੇ ਨਾਈਜੀਰੀਆ ਐਂਡ ਦਹਾਨਾ ਕੰਟਰੀਜ਼ ਨੂੰ ਕੰਟਰੀ ਦੇ ਸਿਟੀਜ਼ਨ ਹੈਗੇ ਆ ਇਹਨਾਂ ਦੀ ਜਿਹੜੀ ਏਜ ਹੈਗੀ 25 ਤੋਂ 35 ਦਾ ਏਜ ਗਰੁੱਪ ਹੈਗਾ ਪੜ੍ਹੇ ਲਿਖੇ ਇੰਜੀਨੀਅਰ ਐਂਡ ਗ੍ਰੈਜੂਏਟ ਇਹ ਬੰਦੇ ਹੈਗੇ ਨੇ ਇਹਨਾਂ ਦਾ ਜਿਹੜਾ ਇੱਕ ਮਾਡਲ ਅਪਰੈਂਟਿਸ ਸੀਗਾ ਉਹ ਮੈਂ ਤੁਹਾਨੂੰ ਬਾਅਦ ਚ ਪ੍ਰੈਜੈਂਟੇਸ਼ਨ ਤੇ ਵੀ ਦਿਖਾ ਦਿੰਨਾ ਲੇਕਿਨ ਇਹ ਇੱਕ ਤਰ੍ਹਾਂ ਦੀ ਲੋਕਾਂ ਨੂੰ ਆਨਲਾਈਨ ਕੰਟੈਕਟਸ ਜਾ ਕੇ ਸੋਸ਼ਲ ਮੀਡੀਆ ਦੇ ਥਰੂ ਫਰੈਂਡਸ਼ਿਪਸ ਕਰਦੇ ਸੀ ਇਵਨ ਜੈਂਟਸ ਨਾਲ ਵੀ ਲੇਡੀਜ਼ ਨਾਲ ਵੀ ਪਹਿਰੇ ਇੱਕ ਤਰ੍ਹਾਂ ਦੀ ਆਪਣਾ ਕੰਫਰਟ ਲੈਵਲ ਬਣਾਉਣ ਤੋਂ ਬਾਅਦ ਜਦੋਂ ਇਹਦੀ ਫਰੈਂਡਸ਼ਿਪ ਚੰਗੀ ਹੋ ਜਾਂਦੀ ਸੀਗੀ ਉਹਨਾਂ ਨੂੰ ਇਹ ਭੇਜਦੇ ਸੀਗੇ ਕਿ ਮੈਂ ਤੈਨੂੰ ਬਾਹਰੋਂ ਕੋਈ ਕਰ ਲਈ ਗਿਫਟ ਭੇਜ ਰਿਹਾ ਹਾਂ ਉਹਦੇ ਚ ਉਹਨਾਂ ਨੂੰ ਗਿਫਟ ਦੀ ਫੋਟੋ ਕਈ ਇੱਕ ਮੈਂ ਤੁਹਾਨੂੰ ਫੋਟੋ ਵੀ ਦਿਖਾ ਰਹੇ ਉਹ ਉਹਨਾਂ ਨੂੰ ਬਾਅਦ ਚ ਉਹਦੇ ਚ ਯੂ ਐਸ ਡਾਲਰ ਵੀ ਪਾ ਕੇ ਥੱਲੇ ਫੋਟੋ ਦਿਖ ਰਹੀ ਹੈ ਕਿ ਆ ਭੇਜ ਰਿਹਾ ਮੈਂ ਤੈਨੂੰ ਜਦੋਂ ਉਹ ਬਾਅਦ ਦੇ ਵਿੱਚ ਆਉਂਦੇ ਸੀਗੇ ਬੰਦੇ ਨੂੰ ਰਸੀਵ ਕਰਨਾ ਹੁੰਦਾ ਸੀਗਾ ਬਾਅਦ ਚ ਕਰ ਦਿਓ ਹਾਂ ਬਾਅਦ ਲਾ ਦਿਓ ਉਹਨੇ ਜਦੋਂ ਸੇਵ ਕਰਨਾ ਹੁੰਦਾ ਸੀ ਉਸ ਤੋਂ ਪਹਿਲਾਂ ਇਹ ਕਹਿ ਦਿੰਦੇ ਸੀਗੇ ਵੀ ਆਪਣਾ ਜਿਹੜਾ ਗਿਫਟ ਹੈ ਉਹ ਕਸਟਮਸ ਵਾਲਿਆਂ ਨੇ ਰੋਕ ਲਿਆ ਐਂਡ ਉਹ ਬ੍ਰਾਈ ਇਦਾਂ ਦੀ ਕੁਝ ਡਿਮਾਂਡ ਕਰ ਰਹੇ ਨੇ ਤੇ ਇੱਕ ਅਕਾਊਂਟ ਵਗੈਰਾ ਨੰਬਰ ਉਹਨਾਂ ਨੂੰ ਦੱਸ ਦਿੰਦੇ ਸੀਗੇ ਵੀ ਇਹਦੇ 'ਚ ਇੰਨੇ ਕੁ ਪੈਸੇ ਪਾ ਦਿਓ ਤੇ ਆ ਆਪਣਾ ਗਿਫਟ ਉੱਥੋਂ ਰੀਲੀਜ਼ ਹੋ ਜਾਊਗਾ ਮੈਂ ਇੱਥੇ ਆਨਲਾਈਨ ਟ੍ਰਾਂਸਫਰ ਨਹੀਂ ਕਰ ਪਾ ਰਿਹਾ ਇੰਟਰਨੈਸ਼ਨਲੀ ਉਹ ਜਦੋਂ ਜਿਹੜਾ ਇਹ ਅਕਾਊਂਟ ਨੰਬਰ ਵਗੈਰਾ ਭੇਜਦੇ ਸੀਗੇ ਉਹ ਨਾ ਕਸਟਮਸ ਦਾ ਹੁੰਦਾ ਸੀਗਾ ਨਾ ਕਿਸੇ ਆਫੀਸ਼ੀਅਲ ਦਾ ਉਹਨਾਂ ਨੇ ਆਪਣੇ ਅਕਾਊਂਟਸ ਤਿਆਰ ਕੀਤੇ ਹੋਏ ਸੀਗੇ ਤੇ ਸਾਰਾ ਪੈਸਾ ਉਹਨਾਂ ਬੰਦਿਆਂ ਤੋਂ ਇਹ ਇਸ ਤਰ੍ਹਾਂ ਜਦੋਂ ਸਾਡੇ ਕੋਲ ਇਹਨਾਂ ਦੀ ਕੰਪਲੇਂਟs ਆਈ ਆਪਾਂ ਇਹਨਾਂ ਦੇ ਕੰਮ ਕਰਨਾ ਸ਼ੁਰੂ ਕੀਤਾ ਇਹਨਾਂ ਨੂੰ ਟਰੈਕ ਕੀਤਾ ਅਲਟੀਮੇਟਲੀ ਸਾਨੂੰ ਇਹ ਮਿਲਿਆ ਕਿ ਇਹ ਜਿਹੜਾ ਇੱਕ ਕਾਲ ਸੈਂਟਰ ਹੈਗਾ ਨੌਇਡਾ ਜਿਹੜਾ ਇਹ ਗੈਂਗ ਹੈਗਾ ਇੱਕ ਨੌਇਡਾ ਜੀ ਇੱਕ ਕੋਠੀ ਕਿਰਾਏ ਤੇ ਲੈ ਕੇ ਉੱਥੇ ਇਹ ਆਪਰੇਟ ਕਰਦੇ ਸੀਗੇ ਉੱਥੇ ਰੇਡ ਕੀਤੀ ਗਈ ਉੱਥੋਂ ਇਹ ਬੰਦੇ ਜਿਹੜੇ ਹੈਗੇ ਮੇਨ ਫੜੇ ਗਏ ਹੈਗੇ ਜਿਹੜੇ ਇਹਦੇ ਮਾਸਟਰਮਾਈਂਡ ਹੈਗੇ ਆ ਅਸੀਂ ਜਦੋਂ ਤਫਤੀਸ਼ ਚ ਦੇਖਿਆ ਹੈਗਾ ਟੋਟਲ ਜਿਹੜਾ ਸਮਾਨ ਇਹਨਾਂ ਤੋਂ 79 ਮੋਬਾਈਲ ਫੋਨਸ 4 ਲੈਪਟਾਪ ਇਨਕਲੂਡਿੰਗ 2 ਐਪਲ ਦੇ ਮੈਕ 99 ਸਾਨੂੰ SIM ਕਾਰਡ ਜਿਹੜੇ ਹੈਗੇ ਆ ਇੰਡੀਅਨ ਐਂਡ ਫੋਰਨ 31 ਹਲੇ ਤੱਕ ਜਿੰਨੇ ਅਸੀਂ ਬੈਂਕ ਅਕਾਊਂਟਿੰ ਦੇ ਸਕੈਨ ਕੀਤੇ ਹੈਗੇ ਆ ਮੋਬਾਈਲ ਫੋਨਸ ਦੇ ਵਿੱਚ ਇਹਨਾਂ ਦੇ 31 ਸਾਨੂੰ ਬੈਂਕ ਅਕਾਊਂਟਸ ਮਿਲ ਗਏ ਤੇ ਹੋਰ ਹਲੇ ਬੈਂਕ ਅਕਾਊਂਟਸ ਮਿਲਣ ਦੀ ਸਾਨੂੰ ਲੱਗ ਰਿਹਾ ਵੀ ਹੋਰ ਇਹ ਮਿਲ ਜਾਣਗੇ ਜਿਹੜੇ ਹੋਰ ਇਹਨਾਂ ਦੇ ਵਿੱਚ ਜਿੰਨੀਆਂ ट्रांजੈਕਸ਼ਨਸ ਅਸੀਂ ਹੁਣ ਤੱਕ ਦੇਖੀਆਂ 31 ਬੈਂਕ ਅਕਾਊਂਟਸ ਦੇ ਵਿੱਚ 15 ਕਰੋੜ ਦੇ ਕਰੀਬ ट्रांजੈਕਸ਼ਨਸ ਇਹਨਾਂ ਦੇ ਵਿੱਚ ਹੋਈਆਂ ਹੋਈਆਂ ਅਕ੍ਰੋਸ ਪੈਨ ਇੰਡੀਆ ਬੈਂਕ ਅਕਾਊਂਟਸ ਜਿਹੜੇ ਹੈਗੇ ਆ ਇਦਾਂ ਕਿਤੇ ਸਟੇਸ਼ਨਡ ਨਹੀਂ ਹੈਗੇ ਦੇ ਆਰ ਪੈਨ ਇੰਡੀਆ ਵਿਕਟਿਮਸ ਵੀ ਜਿਹੜੇ ਹੈਗੇ ਆ ਦੇ ਆਰ ਨਾਟ ਕਿ ਇੰਡੀਅਨਸ ਹੀ ਹੋਣ ਇਹਨਾਂ ਦਾ ਇੱਕ ਪੈਰਲਲ ਗਰੁੱਪ ਜਿਹੜਾ ਹੈਗਾ ਉਹ ਨਾਈਜੀਰੀਆ ਬੇਸਡ ਹੈਗਾ ਉੱਥੋਂ ਵੀ ਆਪਰੇਟ ਕਰਦੇ ਆ ਆਪਸ ਦੇ ਵਿੱਚ ਟੱਚ ਦੇ ਵਿੱਚ ਹੈਗੇ ਆ ਤੇ ਜਿਹੜੇ ਵਿਕਟਿਮਸ ਇਹਨਾਂ ਦੇ ਹੈਗੇ ਆ ਦੇ ਆਰ ਨਾਟ ਸਾਰੇ ਕਿ ਇੰਡੀਆ ਸਪੈਸੀਫਿਕ ਹੋਣ ਬਾਹਰਲੇ ਵੀ ਇਹਦੇ ਵਿੱਚ ਵਿਕਟਿਮ ਹੈਗੇ ਆ ਤੇ ਇਸ ਤਰ੍ਹਾਂ ਦਾ ਇੱਕ ਇਹ ਗੈਂਗ ਸੀਗਾ ਦਿੱਲੀ ਜੀ ਕੋਠੀ ਲੈ ਕੇ ਇਹਨਾਂ ਨੇ ਸੌਰੀ ਨੌਇਡਾ ਦੇ ਵਿੱਚ ਕੀਤੀ ਹੋਈ ਸੀ ਇਸ ਤੋਂ ਪਹਿਲਾਂ ਦਿੱਲੀ 'ਚ ਆਪਰੇਟ ਕਰਦੇ ਸੀਗੇ ਸਤੰਬਰ ਚੌਥੇ ਕੁਝ ਰੇਡਸ ਕਰੀਆਂ ਸੀ ਦਿੱਲੀ ਸਾਈਬਰ ਸੈੱਲ ਨੇ ਉਦੋਂ ਇਹਨਾਂ ਨੂੰ ਇਹਨਾਂ ਤੇ ਨਹੀਂ ਹੋਈ ਤਾਂ ਇਹਨਾਂ ਹੀ ਫੜੇ ਗਏ ਸੀ ਉਹਦੇ ਵਿੱਚ ਇਹਨਾਂ ਨੂੰ ਲੱਗਿਆ ਵੀ ਇੱਥੇ ਥੋੜੀ ਦਬੇ ਜਿਆਦਾ ਹੈਗੀ ਆ ਇਹਨਾਂ ਨੇ ਉਸ ਤੋਂ ਬਾਅਦ ਨੌਇਡਾ ਆਪਣਾ ਬੇਸ ਸ਼ਿਫਟ ਕਰ ਲਿਆ ਹੈਗਾ ਜਿੰਨਾ ਕ ਅਸੀਂ ਇਹਨਾਂ ਦੇ ਵੀਜ਼ਾਸ ਵਗੈਰਾ ਚੈੱਕ ਕੀਤੇ ਇੱਕ ਦੋ ਵਿਜ਼ਿਟਰ ਵੀਜ਼ਾ ਤੇ ਹੈਗੇ ਆਂ ਕੁਝ ਓਵਰਸਟੇ ਵੀ ਕਰ ਚੁੱਕੇ ਆਂ ਪਰ ਫਿਰ ਵੀ ਅਸੀਂ ਇਹਨਾਂ ਦੇ ਪਾਸਪੋਰਟ ਲੈ ਕੇ ਇਮੀਗ੍ਰੇਸ਼ਨ ਨਾਲ ਟਾਈ ਅਪ ਕਰਕੇ ਇਹਨਾਂ ਦੀ ਪੂਰੀ ਹੋਰ ਚੈਕਿੰਗ ਕਰ ਰਹੇ ਹਾਂ ਇੱਕ ਵਾਰੀ ਇਹ ਮੋਬਾਈਲ ਫੋਨਸ ਵਗੈਰਾ ਦਿਖਾ ਦਿਓ ਇਹਨੂੰ ਸਾਰੇ ਜਿਹੜੇ ਆਪਾਂ ਨੇ ਰਿਕਵਰੀ ਕੀਤੀ ਹੈਗੀ। ਵੈਰੀਫਾਈ ਕਰ ਰਹੇ ਹਾਂ ਕਿ ਹੋਰ ਕਿਸ ਦਾ ਕੀ ਰੋਲ ਸੀਗਾ, ਕੀ ਆਊਗਾ। ਉਹ ਜਿੱਦਾਂ ਜਿੱਦਾਂ ਇਹਨਾਂ ਦੇ ਅੱਗੇ ਲਿੰਕੇਜ ਇਸ 'ਚ ਹੋਰ ਕਿਸ ਤਰ੍ਹਾਂ ਓਪਰੇਟ ਕਰਦੇ ਸੀ ਉਹ ਆਪਾਂ ਦੇਖ ਲਵਾਂਗੇ। ਪੁਰਾਣੀ ਹਿਸਟਰੀ ਨਿਕਲੀ ਆਈ ਹੈ। ਪੁਰਾਣੀ ਹਿਸਟਰੀ ਇਹਦੀ ਇਹਨਾਂ ਦੀ ਕ੍ਰਿਮੀਨਲ ਹਿਸਟਰੀ ਵਾਲੇ ਸੀ ਚੈੱਕ ਕਰ ਰਹੇ ਹਾਂ ਵੀ ਇੱਥੇ ਕੋਈ ਹੋਰ ਕ੍ਰਾਈਮ ਇਹਨਾਂ ਨੇ ਕੀਤਾ ਪਹਿਲਾਂ ਸਾਈਬਰ ਫਰਾਡ ਕਿੱਥੇ ਇਨਵੋਲਡ ਹੈਗੇ ਆ। ਉਹ ਆਪਣੇ ਕੋਲ ਉਹਨਾਂ ਦੀ ਜਿਵੇਂ ਜਿਵੇਂ ਕਿਉਂਕਿ ਇਦਾਂ ਹੈ ਨਾ ਕਿ ਬਾਹਰਲੇ ਰੈਜ਼ੀਡੈਂਟ ਹੈਗੇ ਆ। ਕਈ ਵਾਰ ਤਾਂ ਇਸ ਕਰਕੇ ਹੁਣ ਥੋੜਾ ਜਿਹਾ ਇਹ ਇਨਵੈਸਟੀਗੇਸ਼ਨ ਦੇ ਟਾਈਮ ਚਾਹੀਦਾ ਇਹਨੂੰ ਕਿਉਂਕਿ ਇੰਡੀਅਨ ਸਿਟੀਜ਼ਨ ਹੁੰਦੇ ਆ ਉਹਨਾਂ ਦੇ ਆਪਾਂ ਆਧਾਰ ਕਾਰਡ ਪੈਨ ਕਾਰਡ ਇਹ ਦੂਧਰ ਚੈੱਕ ਕਰ ਲਵਾਂਗੇ ਬਟੇ ਬਾਹਰਲੇ ਡਾਕੂਮੈਂਟਸ ਹੈਗੇ ਆ ਆਪਾਂ ਹੁਣ ਵੈਰੀਫਾਈ ਕਰ ਲਾਂਗੇ ਬਹੁਤ ਬੜਾ ਰੈਪੋਰਟ ਪੇਸ਼ ਕਰਦੇ ਆ ਸਰ ਉਹਦੇ ਅਨੁਸਾਰ ਜੀ ਵਿਕਟਿਮਸ ਵਿਕਟਿਮਸ ਇੰਡੀਆ ਦੇ ਵੀ ਕਾਫੀ ਆ ਅਬਰਾਡ ਵੀ ਹੈਗੇ ਯੂਐਸ ਦੇ ਵੀ ਹੈਗੇ ਯੂਐਸ ਦੇ ਵੀ ਸਾਨੂੰ ਹੁਣ ਤੱਕ ਮਿਲੇ ਪਰ ਆਪਾਂ ਹੋਰ ਚੈੱਕ ਕਰ ਰਹੇ ਆ ਜੇ ਹੋਰ ਕੋਈ ਚਾਹੇ ਕਦੇ ਮਿਲੇ ਹਾਂਜੀ ਰਿਮਾਂਡ ਸਾਨੂੰ ਕਿਨੇ ਦੋ ਦਿਨ ਦਾ ਰਿਮਾਈਂਡ ਤੁਹਾਨੂੰ ਮਿਲਿਆ ਹੋਇਆ ਤੇ ਜੇ ਮੋਹਾਲੀ ਡਿਸਟ੍ਰਿਕਟ ਦੀਆਂ ਤਿੰਨ ਸਾਡੇ ਕੋਲ ਸਪੈਸੀਫਿਕ ਕਿਸ ਤਰ੍ਹਾਂ ਦੀਆਂ ਕੰਪਲੇਨਟ ਸੀਗੀਆਂ ਹੋਰ ਅਸੀਂ ਇਹਨਾਂ ਨੂੰ ਲਿੰਕ ਅਪ ਕਰ ਰਹੇ ਹਾਂ ਵੀ ਹੋਰ ਕਿੰਨੀਆਂ ਤਿੰਨੀਆਂ ਦਾ ਸਾਡੇ ਕੋਲ ਅਮਾਉਂਟ ਉਹਦੀ ਕਿੰਨੀ ਹੈਗੀ ਤੁਹਾਨੂੰ 12 ਲੱਖੇ ਤੇ 15 ਲੱਖੇ ਇੱਕ 'ਚ 12 ਲੱਖੇ ਇੱਕ 'ਚ 15 ਲੱਖੇ ਤੀਸਰੇ ਚੈੱਕ ਕਰ ਲੈਂਦੇ ਮੈਡਮ ਤੁਹਾਨੂੰ ਬੀਫ ਕਰ ਦਿੰਦੇ ਐਗਜ਼ੈਕਟਲੀ ਕਿੰਨਾ ਹੋਵੇ ਜੀ ਤੀਸਰੇ ਦਾ ਵੀ ਇੱਕ ਵਾਰੀ अमाउंट ਦੱਸ ਦਿਓ ਜਦੋਂ ਕੋਲ ਹੋਰ ਕੋਈ ਇਸ ਤੋਂ ਸਿਵਾ ਕੋਈ ਮੈਨੂੰ ਦੱਸੋ ਜੇ ਕੋਈ ਹੋਰ ਸਵਾਲ ਹੈਗਾ ਤੁਹਾਡਾ ਜੈਨ ਦੇ ਵਿੱਚ ਸਰ ਕੀ ਜਗ੍ਹਾ ਚੱਲ ਰਹੀ ਸੀ ਲਾਸਟ ਟਾਈਮ ਵੀ ਪੜ੍ਹਦੇ ਗਿਆ ਨੀ ਉਹ ਰੈਗੂਲਰਲੀ ਅਸੀਂ ਦੇਖੋ ਰੈਗੂਲਰਲੀ ਜਿਹੜੀਆਂ ਹੈਗੀਆਂ ਅਵੇਅਰਨੈਸ ਐਂਡ ਅਲਰਟ ਪ੍ਰੋਗਰਾਮ ਸਾਡੇ ਰੈਗੂਲਰਲੀ ਚੱਲ ਰਹੇ ਆ ਮੈਸੇजेस ਲੋਕਾਂ ਨੂੰ ਡਾਇਰੈਕਟਲੀ ਰੇਡੀਓ ਦੇ ਥਰੂ ਜਿੱਥੋਂ-ਜਿੱਥੋਂ ਸਾਨੂੰ ਕੰਟੈਕਟ ਹੋ ਰਿਹਾ ਅਸੀਂ ਫਿਰ ਵੀ ਪਰ ਫਿਰ ਵੀ ਮੈਂ ਦੇਖ ਰਿਹਾ ਬਾਰ-ਬਾਰ ਲੋਕਾਂ ਨਾਲ ਇਜ਼ੀ ਮਨੀ ਦੇ ਚੱਕਰ 'ਚ ਜਾਂ ਕਿਸੇ ਕਾਰਨ ਕਰਕੇ ਬਾਰ-ਬਾਰ ਇਹ ਹੋਈ ਜਾ ਰਿਹਾ ਫਰਡ ਤੇ ਜਿਹੜੇ ਸ਼ਹਿਰ ਚ ਵੀ ਚੱਲ ਰਹੇ ਉਹਨਾਂ ਨੂੰ ਵੀ ਅਸੀਂ ਸਰਚ ਕਰ ਰਹੇ ਹਾਂ ਜੇ ਕੋਈ ਕਿਸੇ ਕੋਲ ਇਨਫਾਰਮੇਸ਼ਨ ਵੀ ਇਦਾਂ ਦੀ ਆਂਦੀ ਹੋ ਵੱਧ ਤੋਂ ਵੱਧ ਸਾਡੇ ਨਾਲ ਸ਼ੇਅਰ ਕਰੋ ਸਾਈਬਰ ਸੈੱਲ ਸਾਡਾ ਬਹੁਤ ਐਕਟਿਵਲੀ ਇਸ ਚੀਜ਼ ਦੇ ਉੱਪਰ ਕੰਮ ਕਰ ਰਿਹਾ ਹੋਰ ਸਭ ਕੋਈ ਸਪੈਸ਼ਲ ਪਬਲੀਕਲੀ ਮੈਸੇਜ ਦੇ ਦੋ ਪਬਲੀਕਲੀ ਤੋਂ ਪਬਲਿਕ ਦਾ ਮੈਨੂੰ ਇਹੀ ਮੈਸੇਜ ਹੈ ਵੀ ਇਹਨਾਂ ਤੋਂ ਅਲਰਟ ਐਂਡ ਅਵੇਅਰ ਰਹੋ ਜਿਹੜਾ ਆਪਾਂ ਨੂੰ ਲੱਗਦਾ ਹੁੰਦਾ ਕੋਈ ਟੈਂਪਟੇਸ਼ਨ ਹੁੰਦੀ ਹੈ ਨਾ ਥੇਰ ਆ ਨੋ ਕਹਾਵਤ ਹੈ ਪੁਰਾਣੀ ਇੰਗਲਿਸ਼ ਦੀ ਥੇਰ ਆ ਨੋ ਫਰੀ ਲੰਚਸ ਕੋਈ ਐਵੇਂ ਪੈਸੇ ਫ੍ਰੀ ਚ ਦੇ ਕੇ ਨਹੀਂ ਜਾਂਦਾ ਜਿਹੜੇ ਆਪਾਂ ਬਾਰ-ਬਾਰ ਈਜ਼ੀ ਬਣੀ ਦੇ ਚੱਕਰ ਦੇ ਆਪਾਂ ਕਰ ਲੰਨੇ ਆ ਵੀ ਜੀ ਤੁਹਾਨੂੰ ਇੰਨਾ ਕਰ ਦੋ ਤੁਹਾਨੂੰ ਆਹ ਬਣਾ ਕੇ ਦੇ ਦਾਂਗੇ ਉਹ ਪੈਸਿਆਂ ਦਾ ਆ ਮੈਂ ਤੁਹਾਡੇ ਲਈ ਗਿਫਟ ਭੇਜ ਰਿਆ ਆ ਇਹਦਾ ਇੰਨੀ ਪੇਮੈਂਟ ਕਰ ਦੋ ਤੇ ਦੇ ਆਰ ਆਲ ਫਰਾਡ ਉਹ ਜੇ ਆਪਾਂ ਅਲਰਟ ਐਂਡ ਅਵੇਅਰ ਨਹੀਂ ਰਾਂਗੇ ਤਾਂ ਆਪਾਂ ਸਾਈਬਰ ਫਰਾਡ ਦੇ ਵਿੱਚ ਫਸਦੇ ਰਹਿਵਾਂਗੇ ਸਿਰਫ ਇੱਕ ਜਿਹੜੀ ਸਾਈਬਰ ਫਰਾਡ ਹੈ ਜਾਂ ਫਰਾਡ ਹੈ ਵੀ ਜੀ ਜੇ ਆਪਾਂ ਆਪ ਬੰਦਾ ਟਰੈਪ ਹੁੰਦਾ ਜਾ ਥੋੜਾ ਜਿਹਾ ਵੀ ਅਲਰਟ ਅਵੇਅਰ ਹੁਣ ਬਾਰ-ਬਾਰ ਐਨੇ ਸਾਲਾਂ ਤੋਂ ਰੈਗੂਲਰ ਹੋ ਰਿਹਾ ਸੀ ਮੈਸੇਜੇਸ ਦੇ ਰਹੇ ਆ ਬਪਾਵੇਂ ਸੋਸ਼ਲ ਮੀਡੀਆ ਤੇ ਹੋਵੇ ਮੀਡੀਆ ਦੇ ਥਰੂ ਹੋਵੇ ਪ੍ਰੈਕਟਿਕਲੀ ਜਿੰਨੇ ਰੇਡੀਓਜ਼ ਦੇ ਥਰੂ ਅਸੀਂ ਕੰਟੈਕਟ ਕਰਦੇ ਆਂ ਜਿੱਥੇ ਕੋਈ ਪਬਲਿਕ ਇਵੈਂਟ ਹੁੰਦਾ ਉੱਥੇ ਸਟੈਂਡੀਜ਼ ਲਾ ਕੇ ਪੋਸਟਰਸ ਲਾ ਕੇ ਡੀਪੀਓ ਦੇ ਵਿੱਚ ਅਲਗ-ਅਲਗ ਥਾਂ ਆਪਾਂ ਕਵਰ ਕਰਦੇ ਆਂ ਚੀਜ਼ਾਂ ਨੂੰ ਤਾਂ ਸਾਰੇ ਲੋਕ ਜੇ ਇਹਦੇ ਜਾਗਰੂਕ ਹੋ ਜਾਣ ਆਪਣੇ ਇਹ ਵੱਧ ਜਾਣਗੇ ਉਹ ਹਾਲੇ ਕੋਈ ਡਿਜੀਟਲ ਐਸਟੂ ਇਦਾਂ ਦੀ ਗੱਲ ਤਾਂ ਨਹੀਂ ਨਹੀਂ ਹਲੇ ਤਾਂ ਕੋਈ ਨਹੀਂ ਭਾਈ ਜੇ ਆਊਗੀ ਤਾਂ ਵੀ ਵਿਲ ਸੀ